ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਉਨੱਤੀ ਤੋਂ ਦੋ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਇਹਨਾਂ ਦਿਨਾਂ ਵਿੱਚ ਆਪਣੇ ਮੌਸਮ ਦਾ, ਪੰਜਾਬ ਦੇ ਮੌਸਮ ਦਾ ਕੀ ਹਾਲ ਚਾਲ ਰਹਿਣ ਵਾਲੇ ਹਨ, ਕਿਹਨਾਂ ਇਲਾਕਿਆਂ 'ਚ ਮੀਂਹ ਦੇਖਣ ਨੂੰ ਮਿਲੂਗੀ, ਗਰਮੀ ਤੋਂ ਆਪਾਂ ਨੂੰ ਜਲਦ ਰਾਹਤ ਦੇਖਣ ਨੂੰ ਮਿਲ ਸਕਦੀ ਹੈ। ਕਈ ਇਲਾਕਿਆਂ 'ਚ ਗਰਜ ਚਮਕ ਤੇ ਆਪਣਾ ਮੀਂਹ ਦੇ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ ਇਹਨਾਂ ਦਿਨਾਂ ਵਿੱਚ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਾਂ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ, ਯਾਰਾਂ ਦੋਸਤਾਂ ਨਾਲ, ਜਿਨ੍ਹਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਚਾਹੀਦੀ ਹੈ, ਉਹਨਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਉਨੱਤੀ ਮਈ ਪੰਜਾਬ ਦੇ ਸਾਢੇ ਅੱਠ ਵਜੇ ਦੀਆਂ ਸਵੇਰ ਦੀਆਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ 'ਚ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਥੋੜ੍ਹੇ ਬਹੁਤੇ ਇਲਾਕਿਆਂ ਵਿੱਚ, ਲਗਭਗ ਸਾਰੇ ਇਲਾਕਿਆਂ 'ਚ ਹਲਕੀ ਜਿਹੀ ਬੱਦਲਵਾਈ ਟਰੈਵਲ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਥੋੜ੍ਹੀ ਜਿਹੀ ਬੱਦਲਵਾਈ, ਇਸ ਨਾਲ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਆਪਣੇ ਇਹ ਥੋੜ੍ਹਾ ਟਾਈਮ ਬਾਅਦ ਚੱਲ ਵੀ ਜਾਊਗੀ, ਕਿਉਂਕਿ ਦੇਖ ਸਕਦੇ ਹੋ ਤੁਸੀਂ ਬਿਲਕੁਲ ਮੱਧਮ ਜਿਹੀ ਬੱਦਲਵਾਈ ਹੈ ਜੋ ਕਿ ਆਪਣਾ ਟਰੈਵਲ ਕਰਦੀ ਪੰਜਾਬ 'ਚ ਗਾਂਹ ਨੂੰ ਕ੍ਰੋਸ ਕਰਦੀ ਜਾ ਰਹੀ ਹੈ। ਬਾਕੀ ਆਪਾਂ ਗੱਲ ਕਰੀਏ ਪੰਜਾਬ ਦੇ ਮੌਸਮ ਦੀ, ਅੱਜ ਆਪਾਂ ਨੂੰ ਮੌਸਮ ਵਿੱਚ ਕੀ ਹਾਲ ਚਾਲ ਦੇਖਣ ਨੂੰ ਮਿਲ ਸਕਦੇ। ਬਾਕੀ ਤੁਸੀਂ ਦੇਖ ਸਕਦੇ ਹੋ ਇਹ ਹੁਣ ਸਾਡਾ ਤਸਵੀਰਾਂ ਹਨ। ਤੁਸੀਂ ਦੇਖੋ ਜਿਹੜਾ ਸਿਸਟਮ ਬਣਿਆ ਹੋਇਆ ਸੀ, ਉਹ ਸਿਸਟਮ ਹੁਣ ਤੁਸੀਂ ਦੇਖਦੇ ਹੋ ਆਪਣੇ ਕ੍ਰੋਸ ਕਰ ਚੁੱਕਾ ਹੈ ਆਪਣੇ ਇੰਡੀਆ ਦੇ ਭਾਗਾਂ ਵਿੱਚੋਂ, ਜਿਸ ਦਰਮਿਆਨ ਆਪਣੇ ਪੰਜਾਬ ਦੇ ਇਲਾਕਿਆਂ ਵਿੱਚ ਵੀ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ, ਜੋ ਕਿ ਦੇਖਣ ਨੂੰ ਮਿਲੂਗੀਆਂ ਵੀ। ਹੁਣ ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖੋ, ਅੱਜ ਆਪਣਾ ਉਨੱਤੀ ਤਰੀਕ ਪੰਜਾਬ ਦੇ ਮੌਸਮ 'ਚ ਅੱਜ ਰੈੱਡ ਵਾਰਨਿੰਗ ਮਿਲੀ ਹੋਈ ਹੈ। ਅੱਜ ਵੀ ਆਪਾਂ ਨੂੰ ਗਰਮੀ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ ਹੈ। ਤੁਸੀਂ ਇਸ ਤੋਂ ਡਰਾਈ ਮੌਸਮ ਹੈ। ਬਾਕੀ ਆਪਾਂ ਟੈਂਪਰੇਚਰ ਦੀ, ਅੱਜ ਆਪਾਂ ਨੂੰ ਉਨੱਤੀ ਤਰੀਕ ਟੈਂਪਰੇਚਰ ਆਪਾਂ ਨੂੰ ਪੰਤਾਲੀ ਡਿਗਰੀ ਤੇ ਜਾ ਸਕਦੇ ਹਨ। ਬਾਕੀ ਆਪਾਂ ਕਰੀਏ ਆਉਣ ਵਾਲੇ ਦਿਨਾਂ 'ਚ ਇਸ ਨੂੰ ਆਪਣੇ ਤੀਹ, ਇਕੱਤੀ, ਇੱਕ, ਦੋ, ਇਹਨਾਂ ਆਪਣੇ ਚਾਰ ਦਿਨਾਂ ਵਿੱਚ ਪੰਜਾਬ ਦੇ ਮੌਸਮ 'ਚ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਆਪਣੇ ਤੀਹ ਦੀ ਸ਼ਾਮਾਂ ਤੋਂ ਲੈ ਕੇ ਦੋ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਜ਼ਿਆਦੀਆਂ ਕਾਰਵਾਈਆਂ ਆਪਾਂ ਨੂੰ ਇੱਕ ਦੀ ਸ਼ਾਮਾਂ ਤੋਂ ਲੈ ਕੇ ਆਪਣੇ ਤਿੰਨ ਤਰੀਕ ਦੇ ਦੁਪਹਿਰ ਤਾਈਂ ਦੇਖਣ ਨੂੰ ਮਿਲੂਗੀਆਂ ਜ਼ਿਆਦੀਆਂ ਕਾਰਵਾਈਆਂ। ਵੈਸੇ ਬੜਾ ਜ਼ਿਆਦਾ ਮੀਂਹ ਨਹੀਂ ਹੈ ਹਾਲੇ ਤਾਈਂ, ਜਿੱਦਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਹਲਕਾ ਦਰਮਿਆਨਾ ਥੋੜ੍ਹੇ ਬਹੁਤੇ ਭਾਗਾਂ 'ਚ ਹੋ ਸਕਦਾ ਛੱਟੇਦਾਰ ਮੀਂਹ ਦੇਖਣ ਨੂੰ ਮਿਲ ਵੀ ਸਕਦਾ ਹੈ। ਬਾਕੀ ਜ਼ਿਆਦਾਤਰ ਭਾਗਾਂ 'ਚ ਗਰਜ ਚਮਕ ਤੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ, ਜਿਸ ਦਰਮਿਆਨ ਆਪਣੇ ਟੈਂਪਰੇਚਰ ਵਿੱਚ ਕਾਫੀ ਫਰਕ ਆਊਗਾ। ਤੁਸੀਂ ਦੇਖਦੇ ਹੋ ਟੈਂਪਰੇਚਰ ਆਪਣੇ ਇਕੱਤੀ ਤਰੀਕ ਤੋਂ ਚੁਤਾਲੀ, ਤਰਤਾਲੀ, ਬਤਾਲੀ ਗਰਮੀ ਤੋਂ ਰਾਹਤ ਦੇਖਣ ਨੂੰ ਮਿਲੂਗੀ ਪੂਰੀ ਵੱਡੇ ਪੱਧਰ ਤੇ। ਹਨੇਰੀ ਚੱਲ ਸਕਦੀ ਹੈ ਕਾਫੀ ਵੱਡੇ ਪੱਧਰ ਤੇ, ਜਿਸ ਦਰਮਿਆਨ ਆਪਣੇ ਪੰਜਾਬ ਦੇ ਗਰਜ ਚਮਕ ਨਾਲ ਹਨੇਰੀ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਸਕਦੀ ਹੈ ਇਹਨਾਂ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿਚਕਾਰ। ਮੀਂਹ ਆਪਾਂ ਗੱਲ ਕਰੀਏ ਹਲਕਾ ਦਰਮਿਆਨਾ, ਇੱਕਾ ਦੁੱਕਾ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਉਹ ਆਪਾਂ ਤੁਹਾਨੂੰ ਸਮੇਂ ਸਿਰ ਵੀਡੀਓ ਬਣਾ ਕੇ ਦੱਸ ਦੇਵਾਂਗੇ ਕਿਹਨਾਂ ਭਾਗਾਂ ਵਿੱਚ ਮੀਂਹ ਦੇ ਜ਼ਿਆਦਾ ਅਸਰ ਹਨ ਤੇ ਕਿਹਨਾਂ ਵਿੱਚ ਘੱਟ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।